ਆਹ ਵੇਖ ਲੈ ਕਿਰਨ ਦਾ ਹਾਲ, 2 ਘੰਟਿਆਂ ਦਾ ਕਹਿ ਕੇ ਗਈ ਸੀ ਵੀ ਮੰਮੀ ਮੈਂ 2 ਘੰਟਿਆਂ ਨੂੰ ਆ ਜਾਊਂਗੀ ਤੇ ਅਜੇ ਤੱਕ ਘਰ ਨਹੀਂ ਆਈ, ਪਤਾ ਨਹੀਂ ਕਿੱਥੇ ਰਹਿ ਗਈ ਆ ਇਹ। ਨਹੀਂ, ਇੰਨਾ ਟਾਈਮ ਕਿੱਥੇ ਲਾ ਆਈ ਆ ਤੂੰ? ਤੇ ਮੈਨੂੰ 2 ਘੰਟਿਆਂ ਦਾ ਕਹਿ ਕੇ ਗਈ ਹਾਂ।
ਮੰਮੀ, ਤਾਈ ਦਾ ਟਾਈਮ ਲੱਗ ਗਿਆ, ਉਹਨਾਂ ਨੇ ਚਾਹ ਬਣਾ ਲਈ ਤੇ ਮੈਂ ਚਾਹ ਪੀਣ ਲੱਗ ਪਈ।
ਠੀਕ ਆ, ਤੇ ਤੂੰ ਉਹਨਾਂ ਨੂੰ ਕਹਿਤਾ ਸੀ ਨਾ ਵੀ ਮੰਮੀ ਕੋ ਜ਼ਿਆਦਾ ਤੁਰਿਆ ਨਹੀਂ ਜਾਂਦਾ, ਉਹ ਤਾਂ ਕਰਕੇ ਨਹੀਂ ਆਈ ਤੇ ਫਿਰ ਮੈਂ ਆ ਗਈ ਆ।
ਹਾਂਜੀ ਮੰਮੀ, ਕਹਿ ਤਾ ਸੀ। ਚਲੋ ਹੁਣ ਠੀਕ ਹੈ, ਮੈਂ ਕੱਪੜੇ ਸੈੱਟ ਕਰਕੇ ਅਲਮਾਰੀ 'ਚ ਰੱਖਣੇ ਸੀ ਤੇ ਮੈਂ ਉਹ ਰੱਖ ਲਾਂ ਜਾ ਕੇ।
ਚੱਲ ਕੋਈ ਗੱਲ ਨਹੀਂ, ਜਾ ਰੱਖ ਲੈ ਪੁੱਤ। ਓਹੋ, ਮੈਂ ਤੇ ਕਿਰਨ ਨੂੰ ਕਹਿਣਾ ਹੀ ਭੁੱਲ ਗਈ ਵੀ ਨਵ ਨੂੰ ਫੋਨ ਕਰਕੇ ਕਹਿ ਦੀ ਵੀ ਆਉਣ ਲੱਗਿਆ ਮੇਰੀ ਦਵਾਈ ਫੜੀ ਆਵੀਂ। ਚੱਲ ਕੋਈ ਗੱਲ ਨਹੀਂ, ਮੈਂ ਅੰਦਰ ਜਾ ਕੇ ਆਪ ਹੀ ਕਹਿ ਦਿੰਨੀ ਆ। ਕਿਰਨ।
ਹਾਂਜੀ ਮੰਮੀ।
ਏਦਾਂ ਕਰ, ਨਵ ਨੂੰ ਫੋਨ ਲਾ ਕੇ ਕਹਿ ਦੀ ਵੀ ਆਉਂਦਾ ਹੋਇਆ ਮੇਰੀ ਦਵਾਈ ਫੜ ਲਿਆਈ।
ਠੀਕ ਹੈ ਮੰਮੀ, ਕਹਿ ਦਿੰਨੀ ਆ।
ਨਾਲੇ ਕੀ ਗੱਲ, ਤੈਨੂੰ ਕੀ ਹੋਇਆ ਵਾ? ਤੂੰ ਬੜੀ ਚੁੱਪ ਕਰਕੇ ਬੈਠੀ ਆ, ਠੀਕ ਤੇ ਹੈਗੀ ਆ?
ਹਾਂਜੀ ਮੰਮੀ ਜੀ, ਠੀਕ ਆ ਮੈਂ, ਕੁਝ ਨਹੀਂ ਹੋਇਆ ਮੈਨੂੰ।
ਨਹੀਂ ਪੁੱਤ, ਗੱਲ ਤੇ ਕੋਈ ਨਾ ਕੋਈ ਜ਼ਰੂਰ ਹੈਗੀ ਆ, ਐਦਾਂ ਤੇ ਤੂੰ ਪਰੇਸ਼ਾਨ ਹੋ ਕੇ ਕਦੀ ਬੈਠੀ ਨਹੀਂ। ਮੈਨੂੰ ਗੱਲ ਤੇ ਦੱਸ ਕੀ ਆ?
ਮੰਮੀ, ਗੱਲ ਇਹ ਆ, ਮੈਂ ਇਹ ਸੋਚਣ ਡਈ ਹਾਂ ਕਿ ਮੈਂ ਸਾਰਾ ਦਿਨ ਘਰ ਵਿਹਲੀ ਬੈਠੀ ਰਹਿੰਦੀ ਆ, ਕਿਉਂ ਨਾ ਮੈਂ ਕਿਸੇ ਸਕੂਲ ਕਾਲਜ ਵਿੱਚ ਨੌਕਰੀ ਲੱਭ ਲਾਂ।
ਪੁੱਤ, ਇਹ ਤੇ ਬੜੀ ਵਧੀਆ ਗੱਲ ਆ, ਪਰ ਤੂੰ ਨਵ ਨਾਲ ਗੱਲ ਕੀਤੀ ਇਸ ਬਾਰੇ 'ਚ?
ਨਹੀਂ ਮੰਮੀ, ਅਜੇ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ, ਅਜੇ ਤੇ ਮੈਂ ਸਿਰਫ ਤੁਹਾਡੇ ਨਾਲ ਹੀ ਗੱਲ ਕੀਤੀ ਹੈ।
ਵੇਖ ਪੁੱਤ, ਜੇ ਤੂੰ ਕੁਝ ਕਰਨਾ ਚਾਹੁੰਦੀ ਆ ਨਾ, ਮੈਂ ਤੈਨੂੰ ਨਹੀਂ ਰੋਕਦੀ, ਪਰ ਤੂੰ ਇੱਕ ਵਾਰੀ ਨਵ ਨੂੰ ਜ਼ਰੂਰ ਪੁੱਛ ਲਈ।
ਉਹ ਕੀ ਗੱਲ ਮੰਮੀ ਜੀ, ਕੀ ਪੁੱਛਣਾ ਆ ਮੈਨੂੰ ਤੁਸੀਂ? ਪੁੱਛੋ, ਮੈਂ ਹਾਜ਼ਰ ਹਾਂ ਤੁਹਾਡੇ ਸਾਹਮਣੇ।
ਨਵ, ਮੈਂ ਇਹ ਸੋਚਣ ਡਈ ਹਾਂ ਕਿ ਮੈਂ ਘਰੇ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਹਾਂ, ਘਰ ਦਾ ਕੰਮ ਕਿੰਨਾ ਕੁ ਹੁੰਦਾ ਵਾ, ਉਹ ਝੱਟ ਮੁੱਕ ਜਾਂਦਾ ਵਾ, ਕਿਉਂ ਨਾ ਮੈਂ ਕਿਸੇ ਸਕੂਲ ਕਾਲਜ ਵਿੱਚ ਟੀਚਰ ਹੀ ਲੱਗ ਜਾਂ।
ਉਹ ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਤੂੰ? ਮੇਰੀ ਗੱਲ ਕੰਨ ਖੋਲ ਕੇ ਧਿਆਨ ਦੇ ਨਾਲ ਸੁਣ ਲਾ। ਅੱਜ ਤੇ ਆਪਣੇ ਮੂੰਹ ਦੇ ਵਿੱਚੋਂ ਤੂੰ ਨੌਕਰੀ ਦਾ ਨਾਂ ਲੈ ਲਿਆ ਆ, ਪਰ ਅੱਗੇ ਤੋਂ ਬਾਅਦ ਜੇ ਤੇਰੇ ਮੂੰਹ ਦੇ ਵਿੱਚੋਂ ਮੈਂ ਨੌਕਰੀ ਵਾਲੀ ਕੋਈ ਗੱਲ ਵੀ ਸੁਣ ਲਈ ਨਾ, ਫਿਰ ਮੈਥੋਂ ਬੁਰਾ ਕੋਈ ਨਹੀਂ ਹੋਣਾ।
ਵੇ ਤੂੰ ਇੰਨਾ ਰੁੱਖਾ ਕਾਹਤੋਂ ਬੋਲਦਾ ਵਾ? ਜੇ ਇਹ ਨੌਕਰੀ ਕਰਨਾ ਚਾਹੁੰਦੀ ਆ ਤੇ ਤੈਨੂੰ ਇਹ ਚ ਕਾਹਦਾ ਇਤਰਾਜ਼ ਆ?
ਮੰਮੀ, ਮੈਨੂੰ ਇਤਰਾਜ਼ ਕੋਈ ਹੋਵੇ ਤੇ ਭਾਵੇਂ ਨਾ ਹੋਵੇ, ਬਸ ਮੈਂ ਇੱਕੋ ਗੱਲ ਕਹਿਤੀ ਆ ਨਾ ਵੀ ਇਹਦੇ ਕੋਲੋਂ ਨੌਕਰੀ ਨਹੀਂ ਕਰਾਉਣੀ, ਤੇ ਇਹਦਾ ਮਤਲਬ ਆ ਵੀ ਨਹੀਂ ਕਰਾਉਣੀ। ਤੇ ਤੇਰੇ ਵਾਸਤੇ ਇਹੋ ਚੰਗਾ ਹੋਊਗਾ, ਚੁੱਪ ਕਰਕੇ ਨਾ ਆਪਣਾ ਘਰ-ਬਾਰ ਸਾਂਭ, ਕਰਾਵਾਂ ਤੈਨੂੰ ਨੌਕਰੀਆਂ ਮੈਂ।
ਪਰ ਨਵ, ਜੇ ਮੈਂ ਨੌਕਰੀ ਕਰ ਲਾਂਗੀ ਫਿਰ ਕੀ ਹੋ ਜਾਊਗਾ?
ਯਾਰ, ਜਦੋਂ ਮੈਂ ਤੈਨੂੰ ਕਹਿਤਾ ਆ ਵੀ ਮੈਂ ਤੇਰੇ ਕੋਲੋਂ ਨੌਕਰੀ ਨਹੀਂ ਕਰਾਉਣੀ ਤੇ ਨਹੀਂ ਕਰਾਉਣੀ, ਤੈਨੂੰ ਇੱਕ ਵਾਰ ਕਹੀ ਗੱਲ ਮੇਰੀ ਸਮਝ ਨਹੀਂ ਆਉਂਦੀ? ਜੇ ਅੱਗੇ ਤੋਂ ਬਾਅਦ ਤੇਰੇ ਮੂੰਹ ਦੇ ਵਿੱਚ ਮੈਂ ਨੌਕਰੀ ਵਾਲਾ ਨਾਂ ਵੀ ਸੁਣ ਲਿਆ ਨਾ, ਫਿਰ ਆਪਣਾ ਹਿਸਾਬ ਲਾ ਲਈ ਤੂੰ। ਲੱਗੀ ਸਮਝ?
ਮੰਮੀ, ਨਵ ਨੇ ਤੇ ਮੈਨੂੰ ਜਵਾਬ ਦੇ ਦਿੱਤਾ ਨੌਕਰੀ ਕਰਨ ਤੋਂ, ਹੁਣ ਕੀ ਕਰਾਂਗੀ ਮੈਂ?
ਪੁੱਤ, ਇਹਦਾ ਵੀ ਸਰਿਆ ਹੀ ਪਿਆ ਵਾ, ਪਤਾ ਨਹੀਂ ਇਹਨੂੰ ਹਰ ਚੰਗੀ ਗੱਲ ਤੋਂ ਇਤਰਾਜ਼ ਕਿਉਂ ਹੋ ਜਾਂਦਾ ਵਾ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਇਹਦੇ ਨਾਲ ਮੈਂ ਆਪੇ ਗੱਲ ਕਰਾਂਗੀ।
ਕੀ ਗੱਲ ਮੰਮੀ, ਘਰੇ ਕੋਈ ਗੱਲ ਹੋਈ ਆ? ਇੰਨੇ ਪਰੇਸ਼ਾਨ ਕਿਉਂ ਲੱਗਦੇ ਜੇ ਤੁਸੀਂ?
ਵੇ ਪੁੱਤ, ਗੱਲ ਕੀ ਹੋਣੀ ਸੀ, ਕਿਰਨ ਆਂਦੀ ਮੈਂ ਸਾਰਾ ਦਿਨ ਘਰੇ ਵਿਹਲੀ ਰਹਿਨੀ ਆ ਤੇ ਕੋਈ ਨੌਕਰੀ ਨਾਕਰੀ ਕਰ ਲੈਨੀ ਆ, ਤੇ ਤੈਨੂੰ ਪਤਾ ਹੀ ਆ ਨਵ ਦੇ ਸੁਭਾਅ ਦਾ, ਉਹਨੇ ਜਵਾਬ ਦੇਤਾ ਵੀ ਕੋਈ ਨੌਕਰੀ ਨਹੀਂ ਕਰਨੀ।
ਮੰਮੀ, ਮੈਨੂੰ ਤੇ ਵੀਰੇ ਦੀ ਅਜੇ ਤੱਕ ਸਮਝ ਨਹੀਂ ਆਈ, ਪਤਾ ਨਹੀਂ ਕਿਹੜੀ ਪੁਰਾਣੇ ਜ਼ਮਾਨੇ ਦੀ ਸੋਚ ਰੱਖਦਾ ਆ। ਤੇ ਕੋਈ ਗੱਲ ਨਹੀਂ ਭਾਬੀ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦੀ। ਜੇ ਤੁਸੀਂ ਕਹਿੰਦੇ ਹੋ ਤੇ ਮੈਂ ਵੀਰ ਨਾਲ ਕਰਾਂ ਗੱਲ।
ਨਹੀਂ ਵਿੱਕੀ, ਤੂੰ ਉਹਨਾਂ ਨਾਲ ਕੋਈ ਗੱਲ ਨਾ ਕਰੀ, ਨਹੀਂ ਤੇ ਉਹਨਾਂ ਨੂੰ ਲੱਗਣਾ ਵਾ ਕਿ ਮੈਂ ਤੇ ਮੰਮੀ ਨੇ ਤੇਰੇ ਨਾਲ ਗੱਲ ਕੀਤੀ ਆ।
ਹਾਂ ਪੁੱਤ, ਕਿਰਨ ਸਹੀ ਕਹਿਣ ਡਈ ਆ, ਤੂੰ ਨਾ ਉਹਦੇ ਨਾਲ ਗੱਲ ਕਰੀਂ ਕੋਈ, ਅਸੀਂ ਆਪੇ ਕਰ ਲਾਂਗੀਆਂ ਗੱਲ ਉਹਦੇ ਨਾਲ।
ਠੀਕ ਹੈ ਮੰਮੀ ਜੀ, ਤੇ ਹੁਣ ਇਦਾਂ ਕਰੋ, ਮੈਨੂੰ ਰੋਟੀ ਪਾ ਕੇ ਦੇ ਦਿਓ, ਭੁੱਖ ਬੜੀ ਲੱਗੀ ਆ।
ਚੱਲ ਪੁੱਤ।
ਆ ਜਾਓ।
ਵੇ ਨਵ, ਤੈਨੂੰ ਕਿਰਨ ਨੇ ਇਹੋ ਜਿਹਾ ਕੀ ਕਹਿਤਾ ਸੀ ਜਿਹੜਾ ਤੂੰ ਇੰਨਾ ਉਹਨੂੰ ਟੁੱਟ ਕੇ ਪਿਆ ਹਾਂ ਤੇ ਗੁੱਸੇ ਹੋ ਕੇ ਉੱਥੋਂ ਆਣ ਕੇ ਇੱਥੇ ਬਹਿ ਗਿਆ ਵਾਂ?
ਉਹ ਮੰਮੀ, ਰਹਿਣ ਦਿਓ ਤੁਸੀਂ, ਤੁਸੀਂ ਵੀ ਬਸ ਉਹਦੇ ਵੱਲ ਦੀ ਗੱਲ ਕਰਨੀ ਹੁੰਦੀ ਆ।
ਚੱਲ ਠੀਕ ਆ, ਮੈਂ ਨਹੀਂ ਉਹਦੇ ਵੱਲ ਦੀ ਗੱਲ ਕਰਦੀ। ਜੇ ਤੈਨੂੰ ਉਹਦਾ ਨੌਕਰੀ ਕਰਨਾ ਨਹੀਂ ਨਾ ਪਸੰਦ ਤੇ ਉਹਦੇ ਕੋਲ ਨਹੀਂ ਅਸੀਂ ਨੌਕਰੀ ਕਰਾਉਂਦੇ। ਪਰ ਤੂੰ ਮੈਨੂੰ ਇਹ ਗੱਲ ਦੱਸ ਵੀ ਕਿਰਨ ਕੋ ਨੌਕਰੀ ਤੂੰ ਕਰਾਉਣੀ ਕਿਉਂ ਨਹੀਂ ਆ?
ਵੇਖੋ ਮੰਮੀ ਜੀ, ਮੈਨੂੰ ਇਸ ਗੱਲ ਦਾ ਤਾਂ ਨਹੀਂ ਪਤਾ ਵੀ ਮੈਂ ਕਿਰਨ ਕੋਲ ਨੌਕਰੀ ਕਰਾਉਣੀ ਕਿਉਂ ਨਹੀਂ ਆ, ਪਰ ਮੈਨੂੰ ਇਸ ਗੱਲ ਦਾ ਜ਼ਰੂਰ ਪਤਾ ਆ ਵੀ ਮੈਂ ਲੋਕਾਂ ਕੋਲੋਂ ਗੱਲਾਂ ਨਹੀਂ ਸੁਣ ਸਕਦਾ ਵੀ ਜਨਾਨੀ ਨੂੰ ਕਮਾਈ ਕਰਨ ਵਾਸਤੇ ਘਰੋਂ ਬਾਹਰ ਤੋਰ ਕੇ ਰੱਖਿਆ ਆ।
ਵੇ ਪੁੱਤ, ਲੋਕਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ, ਲੋਕ ਤੇ ਬਥੇਰਾ ਕੁਝ ਕਹਿੰਦੇ ਆ। ਅੱਜ ਕੱਲ ਦੇ ਜ਼ਮਾਨੇ 'ਚ ਘਰ ਦੇ ਜਿੰਨੇ ਜੀ ਕਮਾਉਣ ਵਾਲੇ ਹੋਣ ਨਾ, ਓਨੇ ਹੀ ਥੋੜੇ ਹੁੰਦੇ ਆ। ਕਮਾਈ ਦਾ ਤੇ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਂਦੀ ਆ।
ਮੰਮੀ, ਮੈਨੂੰ ਇਹਨਾਂ ਗੱਲਾਂ ਦੇ ਨਾਲ ਕੋਈ ਮਤਲਬ ਨਹੀਂ ਹੈਗਾ। ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ ਆ ਵੀ ਮੈਂ ਕਿਰਨ ਕੋਲ ਨੌਕਰੀ ਨਹੀਂ ਕਰਾਉਣੀ ਤੇ ਨਹੀਂ ਕਰਾਉਣੀ। ਤੁਸੀਂ ਕਿਉਂ ਮੈਨੂੰ ਦੁਖੀ ਕਰੀ ਜਾਂਦੇ ਜੇ ਬਾਰ-ਬਾਰ ਇੰਨੀ ਗੱਲ ਕਹਿ ਕੇ?
ਚੱਲ ਠੀਕ ਆ ਪੁੱਤ, ਜਿੱਦਾਂ ਤੈਨੂੰ ਚੰਗਾ ਲੱਗਦਾ ਨਾ, ਅਸੀਂ ਉਦਾਂ ਹੀ ਮੰਨ ਲੈਨੇ ਆ। ਤੇਰੇ ਕਹਿਣੇ ਤੋਂ ਅਸੀਂ ਹੁਣ ਬਾਹਰ ਥੋੜਾ ਜਾਣਾ ਆ।
ਬਸ ਠੀਕ ਆ ਫਿਰ, ਜਿੱਦਾਂ ਮੈਂ ਕਹਿੰਦਾ ਨਾ, ਮੇਰੀ ਉਸ ਗੱਲ ਨੂੰ ਉਦਾਂ ਹੀ ਮੰਨ ਲਿਆ ਕਰੋ, ਐਵੇਂ ਹਰ ਗੱਲ ਦੇ ਵਿੱਚ ਅੜਚਨ ਨਾ ਡਾਇਆ ਕਰੋ।
ਠੀਕ ਹੈ ਪੁੱਤ।
ਠੀਕ ਆ ਪੁੱਤ।
ਮੈਨੂੰ ਤੇ ਨਾ ਤੇ ਯਕੀਨ ਨਹੀਂ ਹੋਣ ਡਿਆ, ਇਹ ਅੱਜ ਦੇ ਸਮੇਂ ਦੇ ਵਿੱਚ ਵੀ ਇਦਾਂ ਦੀ ਸੋਚ ਰੱਖਦੇ ਆ। ਚੱਲ ਛੱਡ ਮਨਾ, ਜੇ ਤੂੰ ਬੋਲੀ ਨਾ ਤੇ ਐਵੇਂ ਘਰ ਦੇ ਵਿੱਚ ਕਲੇਸ਼ ਪਏਗਾ। ਜਿੱਦਾਂ ਇਹਨਾਂ ਨੂੰ ਚੰਗਾ ਲੱਗਦਾ ਨਾ, ਤੂੰ ਉਦਾਂ ਹੀ ਕਰ ਲਾ।
ਕਿਰਨ ਪੁੱਤ।
ਹਾਂਜੀ ਮੰਮੀ।
ਆ ਮੇਰਾ ਪੁੱਤ ਸੂਟ ਹੀ ਸੀਂਦੇ ਹਾਂ।
ਮੰਮੀ, ਸੂਟ ਤੇ ਤੁਹਾਡਾ ਮੈਂ ਸੀ ਦੇਣੀ ਆ, ਪਰ ਮੈਨੂੰ ਕਿੰਨਾ ਚਿਰ ਹੋ ਗਿਆ ਵਾ, ਮੈਂ ਤੇ ਕਦੇ ਕੋਈ ਸੂਟ ਸੀਤਾ ਨਹੀਂ ਆ ਹੁਣ, ਤੇ ਜੇ ਮੇਰੇ ਕੋਲ ਗਲਤੀ ਹੋ ਗਈ ਤੇ ਫੇਰ?
ਪੁੱਤ, ਗਲਤੀ ਕਿੱਦਾਂ ਹੋ ਜਾਏਗੀ? ਬੰਦੇ ਨੇ ਜਿਹੜਾ ਕੰਮ ਸਿੱਖਿਆ ਹੋਏ ਨਾ, ਉਹ ਭਾਵੇਂ 10 ਸਾਲਾਂ ਬਾਅਦ ਵੀ ਕਰੇ ਨਾ ਤੇ ਤਾਂ ਵੀ ਕੋਈ ਗਲਤੀ ਨਹੀਂ ਕਰਦਾ।
ਮੰਮੀ, ਉਹ ਗੱਲ ਤੇ ਸਹੀ ਹੈ ਤੁਹਾਡੇ ਵਾਲੀ, ਪਰ ਮੈਨੂੰ ਡਰ ਲੱਗਦਾ ਵਾ ਕਿ ਜੇ ਮੇਰੇ ਕੋਲ ਸੂਟ ਖਰਾਬ ਹੋ ਗਿਆ ਤੇ ਫੇਰ?
ਪੁੱਤ, ਤੂੰ ਮੇਰੇ ਕਹੇ ਤੇ ਸੂਟ ਸੀ, ਜੇ ਖਰਾਬ ਹੋ ਜੂ ਤੇ ਫਿਰ ਕੀ ਹੋ ਜਾਏਗਾ? ਸੂਟ ਹੀ ਹੈ ਇੱਕ, ਹੋਰ ਲੈ ਆਵਾਂਗੇ।
ਚਲੋ ਠੀਕ ਹੈ ਮੰਮੀ, ਸੀ ਦਾਂਗੀ।
ਕਿੱਦਾਂ ਮੰਮੀ ਜੀ, ਸੂਟ ਵਧੀਆ ਸੀਪਾ ਫਿਰ?
ਹਾਂ ਪੁੱਤ, ਸੂਟ ਤੇ ਬੜਾ ਹੀ ਵਧੀਆ ਸੀਪਾ ਵਾ। ਤੂੰ ਤੇ ਟੇਲਰ ਵੀ ਫੇਲ ਕਰਤੇ ਆ। ਅੱਜ ਤੋਂ ਬਾਅਦ ਮੇਰੇ ਸਾਰੇ ਸੂਟ ਤੂੰ ਹੀ ਸੀ ਕੇ ਦਿਆ ਕਰੀਂ।
ਠੀਕ ਹੈ ਮੰਮੀ ਜੀ, ਸੀ ਦਿਆ ਕਰਾਂਗੀ ਮੈਂ।
ਕਿਰਨ ਪੁੱਤ, ਤੈਨੂੰ ਸਲਾਹ ਦਵਾਂ ਇੱਕ?
ਹਾਂਜੀ ਮੰਮੀ ਜੀ, ਦੋ।
ਜੇ ਤੈਨੂੰ ਨਵ ਨੌਕਰੀ ਕਰਨ ਨਹੀਂ ਨਾ ਜਾਣ ਦਿੰਦਾ, ਤੂੰ ਫਿਰ ਸੂਟ ਸੀਨ ਦਾ ਕੰਮ ਹੀ ਸ਼ੁਰੂ ਕਰ ਲਾ।
ਮੰਮੀ, ਮੈਨੂੰ ਤੇ ਕੋਈ ਦਿੱਕਤ ਨਹੀਂ ਹੈਗੀ ਸੂਟ ਸੀਨ ਦੇ ਵਿੱਚ, ਪਰ ਮੈਨੂੰ ਨਹੀਂ ਲੱਗਦਾ ਨਾ ਮੰਨਣਗੇ ਇਹਦੇ ਲਈ।
ਪੁੱਤ, ਮੰਨੇਗਾ ਕਿਉਂ ਨਹੀਂ? ਤੂੰ ਇੱਕ ਵਾਰੀ ਉਹਦੇ ਨਾਲ ਗੱਲ ਤੇ ਕਰਕੇ ਵੇਖ। ਤੂੰ ਘਰ 'ਚ ਹੀ ਕੰਮ ਕਰਨਾ ਵਾ, ਤੂੰ ਕਿਹੜਾ ਬਾਹਰ ਜਾ ਕੇ ਕਰਨਾ ਆ?
ਚਲੋ ਠੀਕ ਹੈ ਮੰਮੀ, ਜੇ ਤੁਹਾਨੂੰ ਲੱਗਦਾ ਨਾ ਕਿ ਮੈਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਤੇ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਗੱਲ ਕਰਕੇ ਵੇਖ ਲਾਂਗੀ।
ਚੱਲ ਠੀਕ ਹੈ ਪੁੱਤ, ਤੇ ਜਾ ਹੁਣ ਜਾ ਕੇ ਅੰਦਰ ਤੂੰ ਕੰਮ ਕਰ ਲਾ ਆਪਣਾ ਕੋਈ।
ਠੀਕ ਹੈ ਮੰਮੀ ਜੀ। ਨਵ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਜੇ ਤੇ ਗੱਲ ਘਰੋਂ ਬਾਹਰ ਨਿਕਲਣ ਵਾਲੀ ਹੈ ਨਾ, ਫਿਰ ਤੂੰ ਮੇਰੇ ਨਾਲ ਨਾ ਹੀ ਕਰੀਂ, ਕਿਉਂਕਿ ਮੈਨੂੰ ਜਨਾਨੀਆਂ ਦਾ ਘਰੋਂ ਬਾਹਰ ਨਿਕਲਣਾ ਚੰਗਾ ਨਹੀਂ ਲੱਗਦਾ।
ਨਵ, ਇੱਕ ਵਾਰੀ ਮੇਰੀ ਗੱਲ ਸੁਣ ਤੇ ਲਓ, ਮੈਂ ਕਹਿਣਾ ਕੀ ਚਾਹੁੰਦੀ ਹਾਂ।
ਹਾਂ ਦੱਸ, ਕੀ ਕਹਿਣਾ ਚਾਹੁੰਦੀ ਆ ਤੂੰ?
ਨਵ, ਮੈਂ ਸੋਚਣ ਡਈ ਹਾਂ ਮੈਂ ਘਰੇ ਬੈਠੀ ਲੋਕਾਂ ਦੇ ਸੂਟ ਸੀਨੇ ਨਾ ਸ਼ੁਰੂ ਕਰਦਾ, ਮੇਰਾ ਵੀ ਟਾਈਮ ਪਾਸ ਹੋ ਜਾਇਆ ਕਰੇਗਾ, ਨਾਲੇ ਚਾਰ ਪੈਸੇ ਵੀ ਘਰੇ ਆ ਜਾਣ ਕਰਨਗੇ।
ਕੀ ਗੱਲ, ਤੈਨੂੰ ਘਰੇ ਕੁਝ ਮਿਲਦਾ ਨਹੀਂ ਆ ਜਿਹੜਾ ਤੂੰ ਚਾਰ ਪੈਸੇ ਪਿੱਛੇ ਹੁਣ ਲੋਕਾਂ ਦੇ ਕੰਮ ਕਰੇਂਗੀ?
ਨਵ, ਸਾਰੇ ਕਰਦੇ ਹੀ ਆ, ਜੇ ਮੈਂ ਕਰ ਲਾਂਗੀ ਫਿਰ ਕੀ ਹੋ ਜਾਊਗਾ?
ਸਾਰੇ ਕਰਦੇ ਆ ਤੇ ਭਾਵੇਂ ਕਰੀ ਜਾਣ, ਪਰ ਮੈਂ ਤੈਨੂੰ ਨਹੀਂ ਕਰਨ ਦੇਣਾ। ਲੱਗੀ ਸਮਝ? ਚੁੱਪ ਕਰਕੇ ਤੇ ਆਪਣਾ ਘਰ-ਬਾਰ ਸਾਂਭ, ਮੈਨੂੰ ਤੇਰੀਆਂ ਕਮਾਈਆਂ ਦੀ ਕੋਈ ਲੋੜ ਨਹੀਂ ਹੈਗੀ।
ਨਵ, ਇਹ ਕਿੱਦਾਂ ਦੀ ਗੱਲ ਹੋਈ? ਮੈਂ ਜਿੱਥੇ ਵੀ ਜਾਂ ਕੋਈ ਵੀ ਕੰਮ ਕਰਨ ਬਾਰੇ ਕਹਿੰਨੀ ਆ, ਤੁਸੀਂ ਮੈਨੂੰ ਸਿੱਧਾ ਜਵਾਬ ਦੇ ਦਿੰਦੇ ਹੋ।
ਯਾਰ, ਤੈਨੂੰ ਇੱਕ ਵਾਰ ਮੇਰੀ ਕਹੀ ਗੱਲ ਸਮਝ ਨਹੀਂ ਆਉਂਦੀ? ਮੈਨੂੰ ਤੇਰੀਆਂ ਕਮਾਈਆਂ ਦੀ ਕੋਈ ਲੋੜ ਨਹੀਂ ਹੈਗੀ। ਲੱਗੀ ਸਮਝ? ਐਵੇਂ ਬਾਰ-ਬਾਰ ਮੈਨੂੰ ਕਹੀ ਨਾ ਜਾਇਆ ਕਰ।
ਨਵ, ਤੁਸੀਂ ਮੈਨੂੰ ਵਜ੍ਹਾ ਤੇ ਦੱਸੋ, ਤੁਸੀਂ ਮੈਨੂੰ ਕੰਮ ਕਰਨ ਕਿਉਂ ਨਹੀਂ ਦਿੰਦੇ?
ਮੈਂ ਹਰੇਕ ਗੱਲ ਤੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਦਾ। ਐਵੇਂ ਮੇਰਾ ਹੁਣ ਬਹੁਤਾ ਪਾਰਾ ਨਾ ਹਾਈ ਕਰੀ ਜਾ ਤੇ ਚੁੱਪ ਕਰਕੇ ਇਸ ਮੁੱਦੇ ਨੂੰ ਨਾ ਇੱਥੇ ਬੰਦ ਕਰ ਦੇ।
ਨਵ, ਹੱਥੀਂ ਕਿਰਤ ਕਰਨੀ ਮਾੜੀ ਨਹੀਂ ਹੁੰਦੀ। ਗੁਰਬਾਣੀ 'ਚ ਵੀ ਲਿਖਿਆ ਵਾ ਕਿ ਸਾਨੂੰ ਹੱਥੀਂ ਕਿਰਤ ਕਰਨੀ ਚਾਹੀਦੀ ਆ।
ਉਹ ਮਹਾਰਾਣੀਏ, ਆਪਣਾ ਗਿਆਨ ਤੂੰ ਆਪਣੇ ਕੋਲ ਹੀ ਰੱਖ। ਪੈਸੇ ਕਮਾਉਣ ਦਾ ਕੰਮ ਬੰਦੇ ਦਾ ਹੁੰਦਾ ਆ ਤੇ ਜਨਾਨੀ ਦਾ ਕੰਮ ਹੁੰਦਾ ਘਰ-ਬਾਰ ਸਾਂਭਣਾ। ਦਵਾਂ ਤੈਨੂੰ ਮੈਂ ਖੁੱਲ੍ਹ ਪੈਸੇ ਕਮਾਉਣ ਦੀ।
ਵੇ ਕੀ ਗੱਲ ਹੋ ਗਈ ਆ? ਕਾਹਤੋਂ ਰੌਲਾ ਪਾਇਆ ਤੁਸੀਂ?
ਮੰਮੀ, ਰੌਲਾ ਮੈਂ ਨਹੀਂ ਪਾਇਆ, ਰੌਲਾ ਤੁਹਾਡੀ ਨੂੰਹ ਨੇ ਪਾਇਆ ਆ, ਜਿਹੜੀ ਰੋਜ਼-ਰੋਜ਼ ਨਵੇਂ-ਨਵੇਂ ਤਰੀਕੇ ਮੇਰੇ ਕੋਲ ਲੈ ਕੇ ਆ ਜਾਂਦੀ ਆ ਵੀ ਮੈਂ ਇੱਥੇ ਕੰਮ ਕਰਨਾ, ਮੈਂ ਉੱਥੇ ਕੰਮ ਕਰਨਾ ਆ।
ਵੇ ਫਿਰ ਕੀ ਹੋ ਗਿਆ? ਹੁਣ ਤੇ ਇਹ ਘਰੇ ਬਹਿ ਕੇ ਕੰਮ ਕਰਨ ਦੀ ਗੱਲ ਕਰਨ ਡਈ ਆ। ਮੈਨੂੰ ਨਹੀਂ ਲੱਗਦਾ ਹੁਣ ਤੈਨੂੰ ਕੋਈ ਇਤਰਾਜ਼ ਹੋਣਾ ਚਾਹੀਦਾ ਆ।
ਮੰਮੀ, ਤੁਸੀਂ ਇਹਦੀ ਸਾਈਡ ਥੋੜੀ ਘੱਟ ਲਿਆ ਕਰੋ। ਇਹ ਤੁਹਾਡੀ ਸ਼ਹਿ ਕਰਕੇ ਨਾ ਮੇਰੇ ਕੋਲ ਬਾਰ-ਬਾਰ ਆਉਂਦੀ ਹੈ ਤੇ ਨੌਕਰੀ ਵੱਲੋਂ ਪੁੱਛਦੀ ਆਣ ਕੇ, ਠੀਕ ਆ?
ਚਲੋ ਨਵ, ਮੈਂ ਮੰਨਦੀ ਆ ਕਿ ਤੁਹਾਨੂੰ ਮੇਰਾ ਬਾਹਰ ਜਾ ਕੇ ਨੌਕਰੀ ਕਰਨਾ ਪਸੰਦ ਨਹੀਂ ਆ, ਪਰ ਹੁਣ ਤੇ ਮੈਂ ਘਰ ਬਹਿ ਕੇ ਕੰਮ ਕਰਨਾ ਚਾਹੁੰਦੀ ਆ। ਇਹਦੇ ਵਿੱਚ ਤੁਹਾਨੂੰ ਕੀ ਇਤਰਾਜ਼ ਆ?
ਓਏ ਐਵੇਂ ਤੁਸੀਂ ਦੋਵੇਂ ਜਾਣੀਆਂ ਮੇਰਾ ਸਿਰ ਨਾ ਖਾਈ ਜਾਓ। ਲੱਗੀ ਸਮਝ? ਇੱਕ ਵਾਰ ਮੈਂ ਜਿਹੜੀ ਗੱਲ ਕਹਿਤੀ ਨਾ ਕਹਿਤੀ, ਹੁਣ ਬਾਰ-ਬਾਰ ਮੇਰੇ ਕੋਲ ਭਕਾਈ ਨਾ ਮਰਾਈ ਜਾਓ।
ਕਰਾਵਾਂ ਤੈਨੂੰ ਨੌਕਰੀ ਤੇ ਉਤੋਂ ਉਹ ਕਿੱਡੀ ਸਾਈਡ ਲੈਂਦੀ ਆ ਉਹਦੀ।
ਮੰਮੀ, ਇਹਨਾਂ ਨੂੰ ਕੀ ਹੋ ਗਿਆ ਵਾ? ਹੁਣ ਤੇ ਮੈਂ ਘਰ ਬਹਿ ਕੇ ਕੰਮ ਕਰਨਾ ਵਾ, ਹੁਣ ਕਾਹਦਾ ਇਤਰਾਜ਼ ਹੈ ਇਹਨਾਂ ਨੂੰ?
ਚੱਲ ਪੁੱਤ, ਜਿੱਦਾਂ ਉਹ ਆਂਦਾ ਨਾ ਤੂੰ ਉਦਾਂ ਹੀ ਕਰੀ ਜਾ, ਘਰ 'ਚ ਕਲੇਸ਼ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ ਮੰਮੀ ਜੀ। ਕੀ ਫਾਇਦਾ ਹੋਇਆ ਮੇਰੇ ਮਾਪਿਓ ਦੇ ਮੈਨੂੰ ਪੜ੍ਹਾਉਣ ਲਿਖਾਉਣ ਦਾ, ਜੇ ਅੱਜ ਮੈਂ ਕੁਝ ਕਰ ਹੀ ਨਹੀਂ ਸਕਦੀ ਤੇ।
ਕੀ ਗੱਲ, ਮੇਰੇ ਵੱਲ ਵੇਖ ਕੇ ਬੜੀ ਛੇਤੀ ਲੈਪਟਾਪ ਨੂੰ ਬੰਦ ਕਰਤਾ ਈ ਓ। ਇਹੋ ਜਿਹਾ ਕੀ ਵੇਖਣ ਡਈ ਆ ਇਹਦੇ ਵਿੱਚ?
ਨਵ, ਉਹ ਨਾ ਮੈਂ
ਉਹ ਨਾ ਮੈਂ ਤੇ ਤੇਰਾ ਮੈਂ ਹੁਣੇ ਕੱਢਣਾ, ਇੱਕ ਮਿੰਟ ਰੁਕ ਜਾ ਜਰਾ ਕੁ, ਮੈਨੂੰ ਵੇਖ ਲੈਣ ਦੇ ਆ ਕੀ ਵੇਖਣ ਡਈ ਹਾਂ ਤੂੰ ਇਹਦੇ ਵਿੱਚ। ਗੌਰਮੈਂਟ ਜੌਬ ਦੀ ਸਾਈਟ ਖੁੱਲੀ ਆ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਆ ਵੀ ਮੈਨੂੰ ਇਹ ਸਭ ਕੁਝ ਨਹੀਂ ਪਸੰਦ ਹੈਗਾ, ਤੇ ਤੈਨੂੰ ਇੱਕ ਵਾਰ ਕਹੀ ਗੱਲ ਮੇਰੀ ਸਮਝ ਨਹੀਂ ਲੱਗਦੀ।
ਨਵ, ਇਹਦੇ ਵਿੱਚ ਮੈਂ ਗਲਤ ਕੀ ਕਰਤਾ ਵਾ? ਇੱਕ ਫਾਰਮ ਹੀ ਭਰਨ ਲੱਗੀ ਹਾਂ।
ਯਾਰ ਤੂੰ ਨੌਕਰੀ ਵਾਲੀ ਜਿੱਦ ਛੱਡਦੀ ਕਿਹੜੀ ਗੱਲੋਂ ਨਹੀਂ ਆ?
ਨਵ, ਕਿਹੜੀ ਜਿੱਦ ਕੀਤੀ ਆ ਮੈਂ? ਜਿੱਦਾਂ ਤੁਸੀਂ ਕਹਿੰਦੇ ਹੋ ਮੈਂ ਉਦਾਂ ਹੀ ਕਰਨੀ ਆ।
ਜੇ ਤੂੰ ਉਦਾਂ ਹੀ ਕਰਦੀ ਹੁੰਦੀ ਨਾ, ਫਿਰ ਮੈਨੂੰ ਤੈਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ ਪੈਣੀ ਵੀ ਤੂੰ ਇਦਾਂ ਨਾ ਕਰ।
ਵੇ ਤੇਰਾ ਕਿਤੇ ਦਿਮਾਗ ਤੇ ਨਹੀਂ ਖਰਾਬ ਹੋ ਗਿਆ ਜਿਹੜਾ ਤੂੰ ਤੀਜੇ ਕੁ ਦਿਨ ਰੌਲਾ ਪਾਉਣ ਲੱਗ ਪੈਣਾ ਆ?
ਮੰਮੀ, ਉਹਨੂੰ ਮਹਾਰਾਣੀ ਨੂੰ ਕਹਿ ਦੋ ਵੀ ਜੇ ਤੇ ਮੇਰੇ ਕਹੇ ਤੇ ਚੱਲੇਂਗੀ ਨਾ ਫਿਰ ਇਸ ਘਰ ਦੇ ਵਿੱਚ ਰਹਿ, ਜੇ ਮੇਰੇ ਕਹੇ ਤੇ ਨਹੀਂ ਨਾ ਚੱਲਣਾ ਤੇ ਬੇਸ਼ੱਕ ਉਹਨੇ ਪੇਕੇ ਚੱਲ ਜੇ। ਮੈਨੂੰ ਇਹੋ ਜਿਹੀ ਜਨਾਨੀ ਦੀ ਕੋਈ ਲੋੜ ਨਹੀਂ ਹੈਗੀ ਜਿਹੜੀ ਮੇਰੇ ਕਹੇ ਤੇ ਨਾ ਚੱਲੇ।
ਵੇ ਹੁਣ ਉਹਨੇ ਇਹੋ ਜਿਹਾ ਕੀ ਕਰਤਾ ਵਾ ਜਿਹੜਾ ਤੂੰ ਉਹਨੂੰ ਪੇਕੇ ਘੱਲਣ ਦੀਆਂ ਗੱਲਾਂ ਕਰਨ ਡਿਆ ਵਾ? ਕਿਰਨ, ਹੁਣ ਕੀ ਹੋ ਗਿਆ ਵਾ ਜਿਹੜਾ ਇਹ ਬੋਲੀ ਜਾਂਦਾ ਆ?
ਮੰਮੀ, ਕੁਝ ਨਹੀਂ ਹੋਣਾ ਕੀ ਆ, ਮੈਂ ਵਿਹਲੀ ਬੈਠੀ ਸਰਕਾਰੀ ਨੌਕਰੀ ਦੀਆਂ ਪੋਸਟਾਂ ਚੈੱਕ ਕਰਨ ਡਈ ਹਾਂ ਤੇ ਉੱਤੋਂ ਆ ਕੇ ਮੈਨੂੰ ਬੋਲਣ ਲੱਗ ਪਏ।
ਵੇ ਫਿਰ ਕੀ ਹੋ ਗਿਆ ਜੇ ਇਹ ਪੋਸਟਾਂ ਵੇਖਣ ਲੱਗ ਪਈ ਸੀ ਤੇ ਇਹ ਚ ਕਲੇਸ਼ ਪਾਉਣ ਵਾਲੀ ਕਿਹੜੀ ਗੱਲ ਆ?
ਮੰਮੀ, ਜਿਹੜੇ ਰਸਤੇ ਦੇ ਉੱਤੇ ਆਪਾਂ ਜਾਣਾ ਨਹੀਂ ਆ, ਫਿਰ ਉਹਦਾ ਪਤਾ ਪੁੱਛ ਕੇ ਵੀ ਕੀ ਕਰਨਾ ਆ? ਪਤਾ ਨਹੀਂ ਇਹਨੂੰ ਕਿਉਂ ਨਹੀਂ ਇਸ ਗੱਲ ਦੀ ਸਮਝ ਆਉਂਦੀ।
ਵੀਰੇ, ਮੈਂ ਤੇ ਤੁਹਾਡੀ ਸੋਚ ਤੇ ਹੈਰਾਨ ਆ। ਜੇ ਭਾਬੀ ਘਰੇ ਬਹਿ ਕੇ ਕੋਈ ਕੰਮ ਕਰਨਾ ਚਾਹੁੰਦੀ ਆ ਤੇ ਇਹਦੇ ਵਿੱਚ ਤੁਹਾਨੂੰ ਇਤਰਾਜ਼ ਕੀ ਆ?
ਵੇ ਪੁੱਤ, ਇਹੋ ਗੱਲ ਤੇ ਇਹਨੂੰ ਮੈਂ ਸਮਝਾਉਣਾ ਚਾਹੁੰਦੀ ਆ ਵੀ ਹੁਣ ਜ਼ਮਾਨਾ ਬਦਲ ਗਿਆ ਵਾ, ਘਰ ਦੇ ਜਿੰਨੇ ਜੀ ਕਮਾਉਣ ਓਨੇ ਹੀ ਥੋੜੇ ਹੁੰਦੇ ਆ।
ਮੰਮੀ, ਜ਼ਮਾਨਾ ਬਦਲੇ ਤੇ ਭਾਵੇਂ ਨਾ ਬਦਲੇ, ਪਰ ਮੇਰੀ ਗੱਲ ਪੱਕੀ ਆ, ਜੇ ਤੇ ਇਹ ਮੇਰੇ ਹਿਸਾਬ ਨਾਲ ਚੱਲੇਗੀ ਤੇ ਫਿਰ ਇਹਨੂੰ ਮੈਂ ਇਸ ਘਰ ਦੇ ਵਿੱਚ ਰੱਖਣਾ ਆ, ਨਹੀਂ ਤੇ ਮੇਰੇ ਵੱਲੋਂ ਭਾਵੇਂ ਬੇਸ਼ੱਕ ਆਪਣੇ ਪੇਕੇ ਚੱਲ ਜੇ।
ਵੀਰੇ, ਤੁਸੀਂ ਬਾਕੀ ਗੱਲਾਂ ਤੇ ਛੱਡੋ, ਬਸ ਇਹ ਗੱਲ ਦਾ ਜਵਾਬ ਦਿਓ ਕਿ ਤੁਸੀਂ ਭਾਬੀ ਨੂੰ ਕੋਈ ਕੰਮ ਕਰਨ ਕਿਉਂ ਨਹੀਂ ਦੇਣਾ ਚਾਹੁੰਦੇ?
ਵੇਖ ਵਿੱਕੇ, ਅੱਜ ਕੱਲ ਜਨਾਨੀਆਂ ਨੂੰ ਘਰੋਂ ਬਾਹਰ ਕੱਢਣ ਦਾ ਜ਼ਮਾਨਾ ਨਹੀਂ ਰਿਹਾ। ਮਾੜੀ ਜੀ ਜਨਾਨੀ ਘਰੋਂ ਬਾਹਰ ਨਿਕਲੇ ਨਾ ਤੇ ਲੋਕੀ ਝੱਟ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ ਵੀ ਫਲਾਣੇ ਦਿਨ ਉਹ ਬਾਹਰ ਤੁਰੀ ਫਿਰਦੀ ਆ।
ਵੇ ਪੁੱਤ, ਜਿੰਨੀ ਰੋਕ ਟੋਕ ਤੂੰ ਕਿਰਨ ਤੇ ਕਰਨਾ ਵਾ ਨਾ, ਇੰਨੀ ਰੋਕ ਟੋਕ ਤੇਰੇ ਪਿਓ ਨੇ ਨਹੀਂ ਕਦੀ ਮੇਰੇ ਤੇ ਕੀਤੀ। ਵੇ ਪੁੱਤ, ਤੇਰੀ ਦਾਦੀ ਸਾਰਾ ਦਿਨ ਦਰੀਆਂ ਆਉਂਦੀ ਹੁੰਦੀ ਸੀ ਘਰੇ ਬਹਿ ਕੇ, ਤੇ ਮੈਂ ਤੇਰੇ ਡੈਡੀ ਨਾਲ ਜਾ ਕੇ ਪੈਲੀ 'ਚ ਸਾਰਾ ਕੰਮ ਕਰਾਉਣੀ ਹੁੰਦੀ ਹਾਂ ਵੀ ਇਹਨੂੰ ਕੋਈ ਸਹਾਰਾ ਮਿਲ ਜੇਗਾ, ਤੇ ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਿਆ ਵਾ?
ਮੰਮੀ ਜੀ, ਤੁਸੀਂ ਜੋ ਮਰਜ਼ੀ ਕਹੋ, ਪਰ ਮੈਂ ਇਹਨੂੰ ਘਰੋਂ ਨਿਕਲ ਕੇ ਬਾਹਰ ਨੌਕਰੀ ਕਰਨ ਨਹੀਂ ਜੇ ਜਾਣ ਦੇਣਾ। ਲੱਗੀ ਸਮਝ? ਜਿਹੜੀਆਂ ਜਨਾਨੀਆਂ ਨੌਕਰੀ ਕਰਦੀਆਂ ਨਾ, ਉਹ ਬੰਦੇ ਤੇ ਹਾਵੀ ਹੋ ਜਾਂਦੀਆਂ ਨੇ ਤੇ ਬੰਦੇ ਨੂੰ ਫਿਰ ਟਿੱਚ ਸਮਝਦੀਆਂ ਨੇ।
ਮਾਫ ਕਰਿਓ ਨਵ, ਜਿਹੜੀ ਜਨਾਨੀ ਨੇ ਬੰਦੇ ਨੂੰ ਮਗਰ ਲਾਉਣਾ ਹੁੰਦਾ ਨਾ, ਉਹ ਘਰੇ ਬੈਠੀ ਵੀ ਲਾ ਲੈਂਦੀ ਹੈ, ਤੇ ਜਿਹੜੀ ਜਨਾਨੀ ਨੇ ਇੱਜ਼ਤ ਮਾਨ ਕਰਨਾ ਨਾ, ਉਹ ਭਾਵੇਂ ਚੰਨ ਤੇ ਵੀ ਪਹੁੰਚ ਜੇ, ਉਹ ਤਾਂ ਵੀ ਇੱਜ਼ਤ ਮਾਨ ਕਰਦੀ ਹੈ।
ਵੇ ਪੁੱਤ, ਕਿਰਨ ਸਹੀ ਕਹਿਣ ਡਈ ਆ। ਜੇ ਅਸੀਂ ਪੈਲੀ ਬੰਨੇ 'ਚ ਜਾ ਕੇ ਕੰਮ ਕਰ ਸਕਦੀਆਂ ਹਨਾ, ਇਹ ਤੇ ਫਿਰ ਵੀ ਪੜ੍ਹੀ ਲਿਖੀ ਆ, ਇਹ ਕੰਮ ਕਿਉਂ ਨਹੀਂ ਕਰ ਸਕਦੀ? ਤੇ ਰਹੀ ਗੱਲ ਲੋਕਾਂ ਦੀਆਂ ਗੱਲਾਂ ਦੀ, ਭਾਵੇਂ ਕੋਈ ਘਰ ਬਹਿ ਕੇ ਕੰਮ ਕਰੀ ਜਾਵੇ ਤੇ ਭਾਵੇਂ ਕੋਈ ਬਾਹਰ ਜਾ ਕੇ ਕਰੀ ਜਾਵੇ, ਲੋਕਾਂ ਨੇ ਗੱਲਾਂ ਕਰੀ ਜਾਣੀਆਂ ਨੇ।
ਵੀਰ ਜੀ, ਅੱਜ ਦੇ ਟਾਈਮ 'ਚ ਨਾ ਜਨਾਨੀਆਂ ਹਰ ਕੰਮ ਦੇ ਵਿੱਚ ਬੰਦਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨ ਡੀਆਂ ਨੇ ਤੇ ਤੁਸੀਂ ਅੱਜ ਵੀ ਪੁਰਾਣੀ ਸੋਚ ਰੱਖੀ ਬੈਠੇ ਹੋ। ਮੈਂ ਤੁਹਾਨੂੰ ਇਹੋ ਗੱਲ ਕਹਿਣਾ ਕਿ ਤੁਸੀਂ ਆਪਣੀ ਸੋਚ ਬਦਲੋ, ਨਹੀਂ ਤੇ ਇਹ ਤੁਹਾਡੀ ਸੋਚ ਇੱਕ ਦਿਨ ਤੁਹਾਨੂੰ ਔਖਾ ਕਰੂਗੀ।
ਵੇਖੋ ਮੰਮੀ ਜੀ, ਤੁਸੀਂ ਸਾਰੇ ਜਾਣੇ ਨਾ ਸਹੀ ਗੱਲਾਂ ਕਹਿਣ ਡੇ ਜੇ। ਮੈਨੂੰ ਨਾ ਹੁਣ ਆਪਣੀ ਸੋਚ ਨੂੰ ਬਦਲਣਾ ਪੈਣਾ ਆ। ਕਿਰਨ, ਤੇਰਾ ਜੋ ਦਿਲ ਕਰਦਾ ਨਾ, ਤੂੰ ਉਹੋ ਹੀ ਕੰਮ ਕਰ ਲਾ, ਜਿਹੜੀ ਮਰਜ਼ੀ ਨੌਕਰੀ ਕਰ ਲਾ, ਪਰ ਮੇਰੀ ਦਿੱਤੀ ਖੁੱਲ੍ਹ ਦਾ ਨਜਾਇਜ਼ ਫਾਇਦਾ ਨਾ ਚੁੱਕੀ ਤੇ ਮੇਰਾ ਸਿਰ ਨਾ ਨੀਵਾਂ ਕਰਾ ਦੀ।
ਨਵ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੀ ਦਿੱਤੀ ਖੁੱਲ੍ਹ ਦਾ ਕਦੀ ਵੀ ਨਜਾਇਜ਼ ਫਾਇਦਾ ਨਹੀਂ ਚੁੱਕਾਂਗੀ ਤੇ ਤੁਹਾਡਾ ਸਿਰ ਕਦੀ ਵੀ ਨੀਵਾਂ ਨਹੀਂ ਹੋਣ ਦੇਵਾਂਗੀ।
ਵੇਖਿਆ ਮੇਰੀ ਕਿੰਨੀ ਸਿਆਣੀ ਧੀ ਆ। ਕਿਰਨ ਪੁੱਤ, ਹੁਣ ਤੂੰ ਜਿਹੜਾ ਮਰਜ਼ੀ ਕੰਮ ਕਰ ਲਾ, ਤੈਨੂੰ ਕੋਈ ਨਹੀਂ ਰੋਕਦਾ।
ਠੀਕ ਹੈ ਮੰਮੀ ਜੀ।
ਬਹੁਤੀਆਂ ਖੁਸ਼ ਨਾ ਹੋਵੋ, ਮੇਰੇ ਲਾਗੋਂ ਨਾ ਅੰਦਰ ਚਲ ਜਾਓ, ਇਹ ਤੋਂ ਪਹਿਲਾਂ ਕਿ ਮੇਰਾ ਫੇਰ ਮਨ ਬਦਲ ਜੇ।
ਬਦਲ ਹਾਂ ਭਲਾ, ਤੂੰ ਕਿਸ ਤਰ੍ਹਾਂ ਆਪਣਾ ਮਨ ਬਦਲਣਾ ਵਾ, ਤੈਨੂੰ ਮੈਂ ਡਾਂਗ ਨਾ ਫੇਰਾਂਗੀ ਹੁਣ।
ਠੀਕ ਆ। ਕਿਰਨ, ਇਦਾਂ ਕਰ, ਜਾਂ ਪਾਣੀ ਦਾ ਗਲਾਸ ਲੈ ਕੇ ਆ, ਮੇਰਾ ਤੇ ਬੋਲ ਬੋਲ ਕੇ ਗਲਾ ਵੇਖ ਲਾ ਕਿਦਾਂ ਖਰਾਬ ਹੋ ਗਿਆ ਆ।
ਲਿਆਉਣੀ ਆ ਜੀ।
ਹਾਂ ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸੋ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤੇ ਜੇਕਰ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਜੇ ਤੇ ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰਕੇ ਜਾਇਓ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।
ਨੈਕਸਟ ਵੀਡੀਓ।
ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।